ਕਲਕੱਤਾ ਦੇ ਸਰਕਾਰੀ ਮੈਡੀਕਲ ਕਾਲਜ ਅਤੇ ਹਸਪਤਾਲ 'ਚ ਮਹਿਲਾ ਡਾਕਟਰ ਦੇ ਨਾਂ ਮਾਰਤੇ ਹੱਤਿਆ ਦੇ ਵਿਰੋਧ ਵਿੱਚ ਜੁਝ ਤੇ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਉੱਥੇ ਹੀ ਨਾਬਾ ਦੇ ਸਰਕਾਰੀ ਹਸਪਤਾਲਾ ਦੇ ਡਾਕਟਰਾਂ ਵੱਲੋਂ ਓਪੀਡੀ ਬੰਦ ਕਰਕੇ ਹਸਪਤਾਲ ਦੇ ਅੰਦਰ ਮਹਿਲਾ ਡਾਕਟਰ ਦੀ ਹੱਤਿਆ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਨਾਬਾ ਦੀਆਂ ਮਹਿਲਾ ਡਾਕਟਰਾਂ ਦਾ ਕਹਿਣਾ ਹੈ ਕਿ ਨਾਬਾ ਹਸਪਤਾਲ ਦੇ ਵਿੱਚ ਅਸੀਂ ਵੀ ਸੁਰੱਖਿਅਤ ਨਹੀਂ ਹਾਂ ਕਿਉਂਕਿ ਹਸਪਤਾਲ ਦੇ ਵਿੱਚ ਗੁੰਡੇ ਮਵਾਲੀ ਆ ਕੇ ਸਾਨੂੰ ਧਮਕੀਆਂ ਦਿੰਦੇ ਨੇ ਨਾਬਾ ਦੀਆਂ ਮਹਿਲਾ ਡਾਕਟਰਾਂ ਨੇ ਪਰੇਮਾਨ ਦੇ ਨਾਲ ਜਿੱਥੇ ਆਪਣਾ ਦੁੱਖ ਸਾਂਝਾ ਕੀਤਾ ਉੱਥੇ ਪੰਜਾਬ ਸਰਕਾਰ ਤੋਂ ਆਪਣੀ ਸੁਰੱਖਿਆ ਦੀ ਮੰਗ ਵੀ ਕੀਤੀ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਸਾਡੀ ਸੁਰੱਖਿਅਤ ਲਈ ਕੋਈ ਠੋਸ ਕਦਮ ਨਾ ਚੁੱਕਿਆ ਤਾਂ ਅਸੀਂ ਨੌਕਰੀ ਛੱਡਣ ਦੇ ਲਈ ਮਜਬੂਰ ਹੋ ਜਾਵਾਂਗੇ। ਇਹ ਸਾਰੀ ਜ਼ਿੰਮੇਵਾਰੀ ਸਿਹਤ ਵਿਭਾਗ ਦੀ ਹੋਵੇਗੀ ਕਿਉਂਕਿ ਅਸੀਂ ਕਈ ਵਾਰ ਕਹਿ ਕੇ ਥੱਕ ਚੁੱਕੇ ਹਾਂ ਕਿ ਨਾਬਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਚੌਕੀ ਜਾਂ ਕੋਈ ਪੁਲਿਸ ਮੁਲਾਜ਼ਮ ਹੀ ਤਾਇਨਾਤ ਕੀਤੇ ਜਾ। ਤਾਂ ਜੋ ਸਾਡੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ ਕਿੰਨਾ ਕੁ ਸੇਫ ਸਮਝਦਾ ਤੁਸੀਂ ਕਰਦੇ ਹੋ 0% ਸੇਫਟੀ 0 ਸੇਫਟੀ ਕੱਲ ਇਹ ਕਿ ਅਸੀਂ 올 ਫੀਮੇਲ ਡਾਕਟਰਸ ਤੇ ਸਟਾਫ ਨਾਈਟ ਡਿਊਟੀਆਂ ਕਰਦੇ ਆ ਤੇ ਇਹ ਨਾਪਾ ਹਸਪਤਾਲ ਰਾਤ ਨੂੰ ਨਸ਼ਈਆਂ ਗੂਂਸ ਲਈ ਇਟਸ ਐਨ ਈਵਨਿੰਗ ਸਪੌਟ ਪਿੱਛੇ ਦੀ ਕੋਈ ਕੰਧ ਜਾਂ ਦਰਵਾਜ਼ਾ ਹੈ ਜਿਹੜਾ ਖੁੱਲਾ ਹੁੰਦਾ ਹੈ ਜਿਹੜੀ ਐਮਰਜੈਂਸੀ ਦੇ ਸਾਹਮਣੇ ਵਾਲੀ ਸੜਕ ਹੈ ਉੱਥੇ ਆਮ ਸ਼ਾਮ ਨੂੰ ਸਿਗਰਟਾਂ ਨਸ਼ੇ ਸਭ ਕੁਝ ਕੀਤਾ ਜਾਂਦਾ ਸਾਨੂੰ ਆਪਣੀ ਗੱਡੀ ਤੱਕ ਜਾਣ ਲਈ ਜਿਹੜੀ ਕਿ 20 ਮੀਟਰ ਤੱਕ ਹੈ ਪਾਣੀ ਦੀ ਬੋਤਲ ਲਿਆਉਣ ਦੀ ਹਿੰਮਤ ਨਹੀਂ ਹੈਗੀ ਦੂਜੀ ਗੱਲ ਇੱਥੇ ਕਿਤੇ ਵੀ ਕੋਈ ਵੀ ਆਂਦਾ ਹੈ ਐਮ ਐਲ ਸੀ ਆਂਦਾ ਹੈ ਕੋਈ ਰੇਪ ਪੀਸਟ ਆਂਦਾ ਹੈ ਕੋਈ ਨਸ਼ਈ ਆਂਦਾ ਹੈ ਪਹਿਲਾਂ ਅਸੀਂ ਇਨਕਾਊਂਟਰ ਕਰਦੇ ਹਾਂ ਉਹਦੇ ਨਾਲ ਉਹ ਪੁਲਿਸ ਥਾਣੇ ਜਾਂਦਾ ਪੁਲਿਸ ਵਾਲੇ ਵੀ ਕਹਿਣਗੇ ਜੀ ਪਹਿਲਾਂ ਹਸਪਤਾਲ ਜਾਓ ਉੱਥੇ ਆਪਣਾ ਪਰਚਾ ਘਟਾਓ ਸੋ ਵੀ ਆਰ ਦਾ ਵਾਂਸ ਹੂ ਆਰ ਫੇਸਿੰਗ ਇਟ ਫਸਟ ਬਟ ਵਿਦਆਊਟ ਐਨੀ ਸਿਕਿਉਰਿਟੀ ਸਾਡੇ ਸਟਾਫ ਨਰਸਸ ਨੂੰ ਇੰਨਾ ਕੋ 90 ਬੰਦੇ ਮਲੇ ਸਿੱਧੇ ਜੀ ਗੱਲ ਹੈ ਕਿ ਅਸੀਂ ਨਾਈਟ ਡਿਊਟੀ ਤੇ ਆਣਾ ਸਾਡੇ ਲਈ ਖੌਫ ਹੈ ਇਸ ਤੋਂ ਵੱਧ ਮੈਂ ਕੁਝ ਨਹੀਂ ਕਹਾਂ ਸਰ ਜੀ ਡਾਕਟਰ ਸੇਫ ਨਹੀਂ ਤਾਂ ਫਿਰ ਸੇਫ ਤੋਂ ਨਾ ਦੇਖਿਓ ਮੈਨੂੰ ਤੇ ਲੱਗਦਾ ਕਿ ਪਾਕਿਆਂ ਨੂੰ ਮੈਨੂੰ ਨਹੀਂ ਪਤਾ ਪਰ ਇੱਥੇ ਧੀ ਸੇਫ ਨਹੀਂ ਹੈਗੀ ਜੋ ਮਰੀ ਉਹ ਧੀ ਸੀ ਤਿਤੀਆਂ ਸੱਦਦੇ ਨੇ ਸਾਰਿਆਂ ਨੇ ਆਪਣੀ ਧੀ ਆ ਪੜਾਣੀਆਂ ਨੇ ਸਲਾਇਡ ਸਟੈਪ ਪੂਰਾ ਹੋਇਆ ਅਗਲਾ ਸਟੈਪ ਇਹ ਦੇਖ ਕੰਨੇ ਮੈਂ ਸਾਨੂੰ ਇਹ ਕਿ ਸਾਨੂੰ ਐਟ ਲੀਸਟ ਪੁਲਿਸ ਚੌਂਕੀ ਤਾਂ ਬੰਨੀ ਜ਼ਰੂਰੀ ਹੈ ਤੇ ਪੁਲਿਸ ਚੌਂਕੀ ਨਹੀਂ ਜਲਦੀ ਬਣ ਸਕਦੀ ਤਾਂ ਅੱਜ ਤੋਂ ਹੀ ਇੱਕ ਪੁਲਿਸ ਪਰਸਨਲ ਦੀ ਡਿਊਟੀ ਇੱਥੇ ਲੱਗ ਸਕਦੀ ਹੈ ਨਾਟ ਅ ਵੈਰੀ ਬਿਗ ਥਿੰਗ ਇੱਕ ਬੰਦੇ ਦੀ ਡਿਊਟੀ ਲਾ ਦਿੱਤੀ ਜਾਵੇ ਜਿਹੜਾ ਕਿ ਐਮਰਜੈਂਸੀ ਵਿੱਚ ਬੈਠੇ ਮੇ ਸਾਨੂੰ ਰਾਤ ਨੂੰ 2 ਵਜੇ ਤੋਂ ਬਾਅਦ ਐਮਰਜੈਂਸੀ ਵਿੱਚ ਪ੍ਰੋਬਲਮ ਆਂਦੀ ਬਿਲਕੁਲ ਚਾਹੀਦਾ ਅਸੀਂ ਸਰਕਾਰੀ ਮੁਲਾਜ਼ਮਾਂ ਕੰਮ ਸਰਕਾਰ ਲਈ ਕਰ ਰਹੇ ਸਰਕਾਰ ਸਾਨੂੰ ਤਨਖਾਹ ਦੇ ਰਹੀ ਹੈ ਤਾਂ ਸਰਕਾਰ ਦਾ ਫਰਜ਼ ਪੰਧ ਹੈ ਕਿ ਸਾਨੂੰ ਸਿਕਿਉਰਿਟੀ ਦੇਵੇ ਜੇ ਸਾਡੇ ਤੋਂ ਕਿਸੇ ਵੀ ਡਿਪਾਰਟਮੈਂਟ ਵਿੱਚ ਫੀਮੇਲਸ ਔਰ ਸਟਾਫ ਨਰਸਸ ਔਰ ਐਨੀ ਫੀਮੇਲ ਇਸ ਨਾਟ ਡੂਇੰਗ ਐਨੀ ਨਾਈਟ ਔਰ ਈਵਨਿੰਗ ਡਿਊਟੀਆਂ ਹੈਲਥ ਇਜ਼ ਓਨਲੀ ਡਿਪਾਰਟਮੈਂਟ ਵੇਅਰ ਫੀਮੇਲਸ ਆਰ ਮੇਨਲੀ ਡੂਇੰਗ ਦ ਡਿਊਟੀਆਂ ਸਟਾਫ ਨਰਸਸ ਆਰ ਆਲਵੇਸ ਆਈ ਡੋਨਟ نو ਦੈਟ ਇਜ਼ ਟੇਕਨ ਐਸ ਫੋਰ ਗ੍ਰਾਂਟਡ ਉਹਨਾਂ ਨੂੰ ਲਿਆ ਜਾਂਦਾ ਹੈ ਕਿ ਇਹ ਦੇ ਵੀ ਕੈਨ ਡੂ ਐਨੀਥਿੰਗ ਓਵਰ ਹੇਅਰ ਮਤਲਬ ਉੱਥੇ ਤੁਸੀਂ ਦੇਖੋ ਵੀ ਰਾਤ ਨੂੰ ਸਿਰਫ ਇੱਕ ਡਾਕਟਰ ਹੈ ਇੱਕ ਫੀਮੇਲ ਸਟਾਫ ਨਰਸ ਹੈ ਇਹ ਜੇ ਪਰਚੇ ਵਾਲਾ ਕੇਸ ਆਂਦਾ ਐ ਐਮਐਲਸੀ ਕੇਸਸ ਕਮ ਦੇ ਕਮ ਇਨ 10 ਔਰ 20 ਤੁਸੀਂ ਕੀ ਕਰ ਲੋਗੇ ਯੂ ਕੈਨਟ ਇਵਨ ਟੈਲ them ਕਿ ਪਲੀਜ਼ ਡੋਨਟ ਡੂ ਥਿਸ نو ਤੁਹਾਨੂੰ ਗਾਲਾਂ ਵੀ ਕੱਢਣ ਕਿ ਤਾਂ ਵੀ ਅਸੀਂ ਜੀ ਕਰਦੇ ਹਾਂ ਕਿ ਕਿਸੇ ਜਾਨ ਬਚਾਣੀ ਹੁੰਦੀ ਪ੍ਰੋਟੈਸਟ ਤੋਂ ਪਹਿਲਾਂ ਮੈਡੀਕਲ ਕਾਲਜ ਕੇ ਡਾਕਟਰ ਤੇ ਰੇਪ ਐਂਡ ਮਰਡਰ ਸੈਸ਼ਨ ਹੋਆ ਬਟ ਬਟ ਇਟ ਇਜ਼ ਨਾਟ ਜਸਟ ਕੈਲਕਟਾ ये हम एक बहुत अच्छा समाज जिसे माना जाता है नाभा नाभा समाज में भी बहुत कुछ ऐसा हो रहा है जो नाभा के सभ्य समाज को पता नहीं इस प्रोटेस्ट के जरिए मैं नाभा के उन सभ्य समाज के लोगों को जानकारी देना चाह रही हूँ कि नाभा में जो असभ्य समाज है जो नाभा के हॉस्पिटल के नीड्स को कैटर कर रहे हैं नाभा का जो हेल्थ डिपार्टमेंट है वो खुद कितना परेशान है और उसको लोग कितना वो असभ्य समाज जो है वो कितना पूरी तरह से ट्रीट कर रहा हूँ और कितना गलत ट्रीटमेंट हमारे साथ हो रहा है नाभा के सभ्य समाज को मेरी अपील है कि प्लीज कम फॉरवर्ड यू यूज अ गुड पीपल प्लीज कम फॉरवर्ड एंड हेल्प कि हम आपकी सेहत का ख्याल रख सके हम आपकी मदद कर सके कोविड में आपने देखा होगा कि नाभा बहुत अच्छा रहा था बिकॉज नाभा के समाज ने भी हमारी हेल्प करी थी बट हम भी हॉस्पिटल पूरे टाइम नाभा के साथ खड़ा था और कभी हॉस्पिटल वालों कभी जवाब नहीं हुआ अब नाउ वी आर इन नीड सभ्य समाज वेर आर यू प्लीज हेल्प अस एंड प्लीज लिसन टू आर प्रॉब्लम हम नशेड़ियों से शराबियों से जो रोज हमारे पास इंजेक्शन मांगने आते हैं नशे करके डली होके हमारे पास मरदानगी स्पेशली यंग फीमेल्स में मरदानगी दिखाते आते हैं मेरे जैसा मर्द कोई नहीं चार पैग लगा के आया हूँ तू की कर सकती है प्लीज स्टॉप दिस एटीट्यूड एंड वन मोर थिंग अपार्ट फ्रॉम चलो आई नी आई आई थिंक पुलिस वालों को बहुत ज्यादा सिक्योरिटी चाहिए है ना डीसी को बहुत ज्यादा सिक्योरिटी चाहिए बहुत कमजोर लोग हैं हम भी छोटी मोटी जो जनानियां हैं जो यंग लड़कियां हैं जस्ट मैरिड है कई अनमैरिड है जिनके पास रात में ये शराबी और नशेड़ी आते हैं थोड़ा बहुत सिक्योरिटी तो हमारा भी बनता है प्लीज प्रोवाइड दो सिक्योरिटी सिक्योरिटी गार्डेड सिक्योरिटी गार्ड इन पंजाब फ्राम द लास्ट टू पीसीएमएस इज डूइंग मीटिंग्स विद सेक्रेटरी एंड द मिनिस्टर के प्लीज गिव अस सिक्योरिटी पुलिस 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 वन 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 और टू पुलिस पर्सनल कैन हेल्प अस है ना एक एक छोटी पुलिस चौकी नहीं बना सकते तो एक डिप्यूट कर सकते अभी एक मेला लगा है मेला में दस पुलिस वाले भूल रहे हैं क्योंकि वहाँ पे हजार बंदे हैं यहाँ पे रोज डेढ़ हजार बंदे हैं और एक सिंगल पुलिस वाला नहीं और यहाँ पे मेले में तो फिर भी नशा लगा नशा करके नहीं जा रहे आईवी आईवी ड्रग यूज करके चिट्टा लग, चिट्टा लगा के नहीं जा रहे नशे करके नहीं जा रहे शराब पी के टल्ली होके नहीं जा रहे यहाँ पे शराब पी के आ रहे हैं नशे के टीके लगा के आ रहे हैं यहाँ पे सारी इमोशनली चार्ज है किसी का बंदा मर गया किसी कुछ है वो अपने रोश में है और गुस्से में और उन लोगों को जिनकी हम नीड्स कैटर कर रहे हैं उनको एक सिंगल पुलिस वाला देने में एडमिनिस्ट्रेशन को इतनी मुश्किल आ रही है मुझे ये एडमिनिस्ट्रेशन के बोलो बहुत लगता है कि ये दिस इज वेरी इनसेविटी ਟੂਵਰਡਸ ਦਾ ਹੈਲਥ ਡਿਪਾਰਟਮੈਂਟ ਦਾ ਪ੍ਰੋਟੈਸਟ ਹੈ ਇੱਕ ਦਿਨ ਦਾ ਹਸਪੀਟਲ ਵਾਲਿਆਂ ਨੇ ਸਟ੍ਰਾਈਕ ਕਰਕੇ ਆਏ ਇਸ ਦੇ ਵਿੱਚ ਕੱਲੇ ਇਹ ਹਸਪੀਟਲ ਦਾ ਸਟਾਫ ਨਹੀਂ ਇਹ ਪ੍ਰਾਈਵੇਟ ਵੀ ਸਾਰੇ ਡਾਕਟਰਸ ਪ੍ਰਾਈਵੇਟ ਹਸਪੀਟਲਸ ਨਰਸਿੰਗ ਹੋਮ ਕਲੀਨਿਕਸ ਲੈਬੋਰਟਰੀ ਸਾਰੇ ਨਾਲ ਕਿਉਂਕਿ ਜਿਹੜੀ ਇਹ ਪ੍ਰੋਬਲਮ ਹੈ ਸਿਕਿਉਰਿਟੀ ਦੀ ਪ੍ਰੋਬਲਮ ਹੈ ਹੈਲਥ ਇੰਸਟੀਚਿਊਸ਼ਨ ਦੇ ਵਿੱਚ ਇਹ ਸਭ ਦੀ ਸਾਂਝੀ ਹੈ ਬੇਟੀਆਂ ਸਭ ਦੀਆਂ ਸਾਂਝੀਆਂ ਮੇਰੀ ਵੀ ਬੇਟੀ ਡਾਕਟਰ ਹੈ ਮੇਰੀਆਂ ਨੂਹਾਂ ਵੀ ਡਾਕਟਰ ਹੈ ਇੱਥੇ ਕੰਮ ਕਰਦੇ ਆ ਇਹ ਵੀ ਨਰਸਿਸ ਕੰਮ ਕਰਦੀਆਂ ਐ ਇਹ ਵੀ ਸਭ ਦੀਆਂ ਬੇਟੀਆਂ ਕਿਸੇ ਦੀਆਂ ਕਿਸੇ ਦੀਆਂ ਭੈਣਾਂ ਜੇ ਸੋਸਾਇਟੀ ਜਾਂ ਲੋਕ ਇਸ ਤਰ੍ਹਾਂ ਬਿਹੇਵ ਕਰਨਗੇ ਕਿਵੇਂ ਐਕਸਪੈਕਟ ਕਰਦੇ ਆ ਕਿ ਡਾਕਟਰਸ ਜਾਂ ਹੈਲਥ ਸਟਾਫ ਚਾਹ ਨਰਸ ਜਾਂ ਚਾਹ ਕਲਾਸ ਫੋਰ ਹੈ ਕੋਈ ਵੀ ਹੈ ਉਹ ਕਿਵੇਂ 24 ਘੰਟੇ ਸਰਵਿਸ ਦੇ ਸਕਦਾ ਹੈ ਬੰਦ ਕਰਕੇ ਘਰ ਜਾ ਕੇ ਬੈਠ ਜਾਣਗੇ ਗਵਰਨਮੈਂਟ ਨੂੰ ਚਾਹੀਦਾ ਹੈ ਦੇਖੋ ਕੁਝ ਮਈਰ ਜਿਹੜੀ ਸਰਕਾਰ ਨੂੰ ਪਤਾ ਹੈ ਲੈ ਸਕਦੀ ਹੈ ਕੁਝ ਇਮੀਡੀਏਟਲੀ ਲੈ ਸਕਦੇ ਆ ਔਰ ਲੈਣੇ ਚਾਹੀਦੇ ਜਿਵੇਂ ਆਨ ਅਥਰਾਇਜ਼ਡ ਐਂਟਰੀ ਹੈ ਕਿਸੇ ਵੀ ਪ੍ਰਮਿਸੇਜ ਦੇ ਵਿੱਚ ਆਨ ਅਥਰਾਇਜ਼ਡ ਐਂਟਰੀ ਨਹੀਂ ਚਾਹੀਦੀ 24 ਘੰਟੇ ਦੀ ਰਾਤ ਨੂੰ ਖੁੱਲਾ ਹੋਵੇ ਇੱਕ ਗੇਟ ਸ਼ਾਮ ਨੂੰ ਦੁਪਹਿਰੇ ਬੰਦ ਹੋ ਜਾਂਦਾ 2 ਵਜੇ ਹਸਪੀਟਲ ਉਸ ਤੋਂ ਬਾਅਦ ਇੱਕ ਗੇਟ ਖੁੱਲ੍ਹਾ ਹੋਵੇ ਉੱਥੇ ਸਿਕਿਉਰਿਟੀ ਵਾਲਾ ਹੋਵੇ ਉੱਥੇ ਚੈੱਕ ਕਮੇ ਜਾਣਾ ਆਉਣ ਵਾਲੇ ਦੇ ਐਂਟਰੀ ਹੁੰਦੀ ਹੋਵੇ ਨਾ ਵੀ ਚੈੱਕ ਪੈਸ਼ਲ ਦੱਸ ਹੁੰਦੇ ਦਸਾਂ ਦੀ ਐਂਟਰੀ ਹੋਵੇ ਉਹਦੇ ਨਾਲ ਐਟਲੀਸਟ ਚੈੱਕ ਤਾਂ ਹੋਏਗਾ ਕਿ ਕਿਵੇਂ ਜਾ ਰਿਹਾ ਕੌਣ ਜਾ ਰਿਹਾ ਕਿਸ ਲਈ ਜਾ ਰਿਹਾ ਸਿਕਿਉਰਿਟੀ ਆਟੋਮੈਟਿਕਲੀ ਇੱਕ 15 ਹੁੰਦੀ ਹੈ ਪਬਲਿਕ ਦੀ ਕੋਆਪਰੇਸ਼ਨ ਚਾਹੀਦੀ ਹੈ ਵੀ ਜੇ ਕੱਲ ਨੂੰ ਕੋਈ ਗਲਤ ਪਦਾਰਥ ਕਰਦਾ ਉਸ ਨੂੰ ਪ੍ਰੋਪਰ ਫੜ ਕੇ ਛਾਇਆ ਦਿੱਤੀ ਜਾਵੇ ਸਾਡੀ ਸਰਕਾਰ ਤੋਂ ਹੀ ਮੰਗ ਹੈ ਕਿ ਸਿਕਿਉਰਿਟੀ ਪ੍ਰੋਪਰ ਦਿੱਤੀ ਜਾਵੇ ਲੇਖੋ ਪਤਾ ਛੇ ਕਟਨਾਪੁਰ ਜਿਆ ਬਲਾਕ ਕਰਕੇ ਤੋਂ ਬਾਅਦ ਫਿਰ ਮਾਰਦਾ ਕੀਤਾ ਜਾਂਦਾ ਹੈ ਕਿ ਸੀਬੀਆਈ ਦੀ ਜਾਂਚ ਹੋਵੇ ਇਸ ਤਰ੍ਹਾਂ ਦੇ ਤੇ ਇਸ ਬਾਰੇ ਸਾਰੇ ਹਿੰਦੁਸਤਾਨ ਨੂੰ ਪਤਾ ਹੈ ਜੋ ਕੁਝ ਹੋਇਆ ਹੈ ਕਲਕੱਤਾ ਦਾ ਇਹ ਕੋਈ ਪਹਿਲਾ ਇਨਸੀਡੈਂਟ ਨਹੀਂ ਪਹਿਲਾਂ ਵੀ ਬੜੇ ਹੋਏ ਨੇ ਹੁੰਦੇ ਰਹੇ ਨੇ ਸਾਡੀ ਦਾ ਡਿਮਾਂਡ ਹੈ ਕਿ ਅੱਗੇ ਇਹ ਲਾਸਟ ਹੋਵੇ ਜੇ ਹੋ ਸਕਦਾ ਹੈ ਤਾਂ ਪਰ ਸਾਨੂੰ ਪਤਾ ਹੈ ਕਿ ਸਰਕਾਰ ਕੁਝ ਨਹੀਂ ਕਰਦੀ ਅਸੀਂ ਕਾਨੂੰਨ ਕਾਨੂੰਨ ਵਾਸਤੇ ਸਰਕਾਰ ਨਾਲ ਲੜ ਰਹੇ ਹਾਂ ਪੀਐਸਐਮ ਦੇ ਥਰੂ ਇਵਨ ਆਈਐਮਏ ਦੇ ਥਰੂ ਬੈਟਲ ਸੌਨ ਲੈਵਲ ਤੇ ਵੀ ਐਸਾ ਕਾਨੂੰਨ ਬਣਾਇਆ ਜਾਵੇ ਸਕ ਜਿਹਦੇ ਨਾਲ ਇਹ ਐਸਾ ਇਨਸੀਡੈਂਟ ਹਸਪੀਟਲ ਦੇ ਵਿੱਚ ਐਟ ਲੀਸਟ ਇਹ ਲਾਸਟ ਹੋਵੇ ਹੋਣਾ ਇਹ ਜਿਹੜੀ ਇਹ ਹਰਕਤ ਹੋਈ ਹੈ ਬਹੁਤ ਖਲੌਣੀ ਹਰਕਤ ਹੋਈ ਹੈ ਇਹ ਜਿਹੜੀ ਹਰਕਤਾਂ ਨੂੰ ਰੋਕਣ ਲਈ ਸਰਕਾਰ ਨੂੰ ਕਾਨੂੰਨੀ ਆਧਾਰ ਤੇ ਕੰਟਰੋਲ ਕਰਨਾ ਚਾਹੀਦਾ ਅਸੀਂ ਚਾਹੁੰਦੇ ਹਾਂ ਵੀ ਜਿੰਨੇ ਪਰੇਸ਼ਾਨ ਹੋ ਰਹੇ ਨੇ ਕਿਸੇ ਨੇ ਕਿਸੇ ਡਾਕਟਰ ਨੂੰ ਦਿਖਾਉਣਾ ਕਿਸੇ ਨੇ ਕਿਸੇ ਨੂੰ ਦਿਖਾਉਣਾ ਇਹ ਇੱਥੇ ਥੰਮ ਪਾਈ ਜਾਵੇ ਅੱਜ ਸਾਰੇ ਹੜਤਾਲ ਨੇ ਡਾਕਟਰ ਲੋਕ ਪਰੇਸ਼ਾਨ ਹੋ ਰਹੇ ਨੇ ਉਹਰੇ ਬਹੁਤ ਸਖਤ ਕਾਨੂੰਨ ਬਣਨੇ ਚਾਹੀਦੇ ਨੇ ਸਰਕਾਰ ਨੂੰ ਸਲਾਈਟਲੀ ਨਹੀਂ ਇਹਨੂੰ ਲੈਣਾ ਚਾਹੀਦਾ ਇਹ ਪਹਿਲਾਂ ਵੀ ਬਹੁਤ ਵਾਰੀ ਹੋਇਆ ਇਹਨੂੰ ਬਹੁਤ ਕਨੋਨੀ ਅਧਿਕਾਰ ਲਾਉਣੇ ਚਾਹੀਦੇ ਨੇ ਇਹਨੂੰ ਰੋਕਣ ਵਾਸਤੇ ਤੁਹਾਨੂੰ ਲੱਗਦਾ ਕਿ ਸਖਤ ਸਜ਼ਾ ਮਿਲਣੀ ਹਾਂਜੀ ਹਾਂਜੀ ਇਹਨੂੰ ਰੋਕਣ ਵਾਸਤੇ ਸੱਤ ਸਟਾਵਾ ਹੋਣੇ ਚਾਹੀਦੇ ਨੇ ਤਾਂ ਇਸਨੂੰ ਪਟ્રોલ ਹੋ ਸਕੇ ਸੀ ਕਿ ਕਹਿੰਦੇ ਕਿ ਡਾਕਟਰੇ ਸੇਫ ਨਹੀਂ ਹੈਗੇ ਆਮ ਪਬਲਿਕ ਹਾਂਜੀ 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 ਅਸੀਂ ਤਾਂ ਕਹਿੰਦੇ ਆ ਜੀ ਇਸ ਦਾ ਪਹਿਲ ਦੇ ਆਧਾਰ ਤੇ ਕਹਿੰਦੇ ਆ ਵੀ ਜੇ ਡਾਕਟਰੇ ਨਹੀਂ ਸੇਫ ਹੈਗੇ ਮਗਰ ਕੀ ਰਹਿ ਗਿਆ ਜਿਹੜੇ ਸਾਨੂੰ ਬਚਾਉਣ ਵਾਲੇ ਨੇ ਉਹ ਹੀ ਨਹੀਂ ਸੇਫ ਹੈਗੇ ਇਹਨੂੰ ਸਰਕਾਰ ਨੂੰ ਸੋਚਣਾ ਚਾਹੀਦਾ ਨੇ